ਜਿਗਰੇ ਆ, ਦਨੇਰਾ ਵੀ ਨਾ ਆਂਦਾ। ਤੇ ਕਿ ਮੈਂ ਦੱਸੂੰਗਾ ਭੈਣ ਚੋਦਾ ਕਿ ਦਨੇਰਾ ਕੀ ਚੀਜ਼ ਹੈ। ਮੈਂ ਦੱਸੂੰਗਾ ਕਿ ਦਨੇਰਾ। ਕਿਉਂ ਮੁੱਕੇ ਕਰਦੀ ਹੈ ਗੱਲ, ਆਈ ਮੁੱਕਾ।
ਗਲਤ ਹੈ ਯਾਰ।
ਮੇਰੀ
ਚਾਚਾ, ਚਾਚਾ ਜੀ, ਗੱਲ ਗਲਤ ਹੈ, ਬਹਿ ਕੇ ਗੱਲ ਸੁਣੋ।
ਤੂੰ ਹੀ ਭੈਣ ਚੋਦ ਦਨੇਰਾ ਹੀ ਕਿੱਧਰੋਂ ਕਰਾਣੇ ਨਾ ਨਹੀਂ ਮਾਰਿਆ ਤੂੰ। ਇਹ ਰਾਜੂ ਭਾਈ।
ਪਠਾਨਕੋਟ ਡਲਹੌਜ਼ੀ ਰਾਸ਼ਟਰੀ ਰਾਜਮਾਰਗ ਦੇ ਲੋਕਾਂ ਨੇ ਪਠਾਨਕੋਟ ਸੁਧਾਰ ਟਰੱਸਟ ਦੇ ਚੇਅਰਮੈਨ ਵਿਰੁੱਧ ਗੁੱਸਾ ਪ੍ਰਗਟ ਕੀਤਾ। ਸੁਧਾਰ ਟਰੱਸਟ ਦੇ ਚੇਅਰਮੈਨ ਦੀ ਸੁਰੱਖਿਆ ਨੇ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਅਤੇ ਉਹਨਾਂ ਦੀ ਕੁੱਟਮਾਰ ਕੀਤੀ। ਹਮਲੇ ਦੀ ਸ਼ਿਕਾਇਤ ਪੁਲਿਸ ਨੂੰ ਦਰਜ ਕਰਵਾ ਦਿੱਤੀ ਗਈ ਹੈ। ਕੀ ਕੁਝ ਮਾਮਲਾ ਹੈ, ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਧਰਮਿੰਦਰ ਠਾਕੁਰ ਦੀ ਰਿਪੋਰਟ, ਪਠਾਨਕੋਟ।
ਹਾਂਜੀ ਭਾਜੀ, ਕੀ ਹੋਇਆ ਜੀ? ਕੀ ਗੱਲ ਹੋਈ?
ਭਾਈ, ਮੈਂ ਗੱਡੀ ਲੈ ਕੇ ਆ ਦਾ, ਮੈਂ ਸੁਖਜਿੰਦਰਾ ਕਾਲਜ ਆ ਜਾ ਦਾ, ਤਾਂ ਇੱਕ ਗੱਡੀ ਨੇ ਇੱਧਰੋਂ ਓਵਰਟੇਕ ਕੀਤਾ, ਗਲਤ ਰਸਤੇ ਆਇਆ, ਤਾਂ ਉਸ ਦੂਸਰੀ ਸਾਈਡ ਲੈਣ ਹੀ ਲੱਗੇ ਸੀ। ਤਾਂ ਮੈਂ ਬਸ ਉਸ ਬੰਦੇ ਕੀ ਇੰਨਾ ਪੁੱਛਿਆ ਕਿ ਮੈਂ ਕਿਹਾ, ਯਾਰ, ਤੂੰ ਗਲਤ ਲਾਈਨ 'ਚ ਕਿੱਧਰ ਹੈ ਚਲੇ ਨਾ? ਉਹਨੇ ਮੈਨੂੰ ਅੱਗੇ ਮਾਂ ਦੀ ਭੈਣ ਦੀ ਗਾਲ ਕੱਢੀ ਤੇ ਕੰਨੇ ਮੈਨੂੰ ਇੱਕ ਦੂਈ ਗੱਡੀ ਵਾਲਾ ਮੁੰਡਾ ਉਤਰਿਆ, ਉਹ ਮੈਨੂੰ ਥੱਪੜ ਮਾਰਨ ਪੈ ਗਿਆ। ਉਹਦੇ ਨਾਲ ਵਿਭੂਤੀ ਸ਼ਰਮਾ ਜਿਹੜੀ ਸਿਕਿਉਰਿਟੀ ਹੈ, ਉਹ ਵੀ ਮੈਨੂੰ ਧੱਕਾ ਮੁੱਕੀ ਪੈ ਗਈ ਹੈ। ਇਹਨਾਂ ਸਾਰਿਆਂ ਨੇ ਮੇਰੇ ਕੰਨੇ ਮੇਰੇ ਹਰਾਸਮੈਂਟ ਕੀਤੀ ਹੈ, ਕੰਨੇ ਮਾਰਪੀਟ ਕੀਤੀ ਹੈ। ਤਾਂ ਹੁਣ ਮੈਂ ਇਹ ਚਾਹੁੰਦਾ ਕਿ ਮੇਰੇ ਕੰਨੇ ਜੋ ਵੀ ਹੈ ਮੇਰਾ ਇਨਸਾਫ ਕੀਤਾ ਜਾਵੇ, ਨਹੀਂ ਤਾਂ ਪੂਰੇ ਦਨੇਰੇ 'ਚ, ਪੂਰੇ ਧਾਰ ਬਲਾਕ 'ਚ ਆਮ ਆਦਮੀ ਪਾਰਟੀ ਜਾਂ ਇਹਨੂੰ ਬਰਖਾਸਤ ਕੀਤਾ ਜਾਏਗਾ। ਕੰਨੇ ਇਹਦੇ ਕੰਨੇ ਜਿਹੜਾ ਵੀ ਚੱਲਣਗਾ, ਅਸੀਂ ਉਹਦੇ ਕੰਨੇ ਨਹੀਂ ਚੱਲਣਾ, ਸਿੱਧੀ ਜੀ ਗੱਲ ਆ। ਉਹ ਪੂਰੇ ਦਨੇਰਾ ਹੋਈ ਆ, ਜਿੰਨੀ ਵੀ ਸਾਡੀਆਂ 40 ਪੰਚਾਇਤਾਂ ਨੇ, ਇੱਧਰ ਅੱਠ ਦੇ ਅੱਠ ਸਰਪੰਚ ਨਾ ਦੇ ਸਾਰੇ ਸਰਪੰਚ। ਜੇ ਇਸ ਬੰਦੇ ਪਰ ਕੋਈ ਐਕਸ਼ਨ ਨਹੀਂ, ਮਾਫੀ ਨਹੀਂ ਮੰਗੀ, ਤਾਂ ਹੀ ਸਿੱਧਾ ਪਾਰਟੀ ਕੰਨੇ ਹੀ ਚੱਲਣਾ ਛੱਡ ਦੇਣਾ ਹੈ। ਸਿੱਧੀ ਇਸ ਬਸ ਸਾਡੀ ਇਹੀ ਮੰਗ ਹੈ।
ਕੀ ਨਾਮ ਭਾਜੀ ਆਪਣਾ?
ਨਰਿੰਦਰ ਸਿੰਘ।
ਪਠਾਨਕੋਟ ਡਲਹੌਜ਼ੀ ਰਾਸ਼ਟਰੀ ਰਾਜਮਾਰਗ ਦੇ ਲੋਕਾਂ ਨੇ ਪਠਾਨਕੋਟ ਸੁਧਾਰ ਟਰੱਸਟ ਦੇ ਚੇਅਰਮੈਨ ਵਿਰੁੱਧ ਗੁੱਸਾ ਪ੍ਰਗਟ ਕੀਤਾ। ਸੁਧਾਰ ਟਰੱਸਟ ਦੇ ਚੇਅਰਮੈਨ ਦੀ ਸੁਰੱਖਿਆ ਨੇ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਅਤੇ ਉਹਨਾਂ ਦੀ ਕੁੱਟਮਾਰ ਕੀਤੀ। ਹਮਲੇ ਦੀ ਸ਼ਿਕਾਇਤ ਪੁਲਿਸ ਨੂੰ ਦਰਜ ਕਰਵਾ ਦਿੱਤੀ ਗਈ ਹੈ। ਕੀ ਕੁਝ ਮਾਮਲਾ ਹੈ, ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਧਰਮਿੰਦਰ ਠਾਕੁਰ ਦੀ ਰਿਪੋਰਟ, ਪਠਾਨਕੋਟ।
ਹਾਂਜੀ ਭਾਜੀ, ਕੀ ਹੋਇਆ ਜੀ? ਕੀ ਗੱਲ ਹੋਈ?
ਭਾਈ, ਮੈਂ ਗੱਡੀ ਲੈ ਕੇ ਆ ਦਾ, ਮੈਂ ਸੁਖਜਿੰਦਰਾ ਕਾਲਜ ਆ ਜਾ ਦਾ, ਤਾਂ ਇੱਕ ਗੱਡੀ ਨੇ ਇੱਧਰੋਂ ਓਵਰਟੇਕ ਕੀਤਾ, ਗਲਤ ਰਸਤੇ ਆਇਆ, ਤਾਂ ਉਸ ਦੂਸਰੀ ਸਾਈਡ ਲੈਣ ਹੀ ਲੱਗੇ ਸੀ। ਤਾਂ ਮੈਂ ਬਸ ਉਸ ਬੰਦੇ ਕੀ ਇੰਨਾ ਪੁੱਛਿਆ ਕਿ ਮੈਂ ਕਿਹਾ, ਯਾਰ, ਤੂੰ ਗਲਤ ਲਾਈਨ 'ਚ ਕਿੱਧਰ ਹੈ ਚਲੇ ਨਾ? ਉਹਨੇ ਮੈਨੂੰ ਅੱਗੇ ਮਾਂ ਦੀ ਭੈਣ ਦੀ ਗਾਲ ਕੱਢੀ ਤੇ ਕੰਨੇ ਮੈਨੂੰ ਇੱਕ ਦੂਈ ਗੱਡੀ ਵਾਲਾ ਮੁੰਡਾ ਉਤਰਿਆ, ਉਹ ਮੈਨੂੰ ਥੱਪੜ ਮਾਰਨ ਪੈ ਗਿਆ। ਉਹਦੇ ਨਾਲ ਵਿਭੂਤੀ ਸ਼ਰਮਾ ਜਿਹੜੀ ਸਿਕਿਉਰਿਟੀ ਹੈ, ਉਹ ਵੀ ਮੈਨੂੰ ਧੱਕਾ ਮੁੱਕੀ ਪੈ ਗਈ ਹੈ। ਇਹਨਾਂ ਸਾਰਿਆਂ ਨੇ ਮੇਰੇ ਕੰਨੇ ਮੇਰੇ ਹਰਾਸਮੈਂਟ ਕੀਤੀ ਹੈ, ਕੰਨੇ ਮਾਰਪੀਟ ਕੀਤੀ ਹੈ। ਤਾਂ ਹੁਣ ਮੈਂ ਇਹ ਚਾਹੁੰਦਾ ਕਿ ਮੇਰੇ ਕੰਨੇ ਜੋ ਵੀ ਹੈ ਮੇਰਾ ਇਨਸਾਫ ਕੀਤਾ ਜਾਵੇ, ਨਹੀਂ ਤਾਂ ਪੂਰੇ ਦਨੇਰੇ 'ਚ, ਪੂਰੇ ਧਾਰ ਬਲਾਕ 'ਚ ਆਮ ਆਦਮੀ ਪਾਰਟੀ ਜਾਂ ਇਹਨੂੰ ਬਰਖਾਸਤ ਕੀਤਾ ਜਾਏਗਾ। ਕੰਨੇ ਇਹਦੇ ਕੰਨੇ ਜਿਹੜਾ ਵੀ ਚੱਲਣਗਾ, ਅਸੀਂ ਉਹਦੇ ਕੰਨੇ ਨਹੀਂ ਚੱਲਣਾ, ਸਿੱਧੀ ਜੀ ਗੱਲ ਆ। ਉਹ ਪੂਰੇ ਦਨੇਰਾ ਹੋਈ ਆ, ਜਿੰਨੀ ਵੀ ਸਾਡੀਆਂ 40 ਪੰਚਾਇਤਾਂ ਨੇ, ਇੱਧਰ ਅੱਠ ਦੇ ਅੱਠ ਸਰਪੰਚ ਨਾ ਦੇ ਸਾਰੇ ਸਰਪੰਚ। ਜੇ ਇਸ ਬੰਦੇ ਪਰ ਕੋਈ ਐਕਸ਼ਨ ਨਹੀਂ, ਮਾਫੀ ਨਹੀਂ ਮੰਗੀ, ਤਾਂ ਹੀ ਸਿੱਧਾ ਪਾਰਟੀ ਕੰਨੇ ਹੀ ਚੱਲਣਾ ਛੱਡ ਦੇਣਾ ਹੈ। ਸਿੱਧੀ ਇਸ ਬਸ ਸਾਡੀ ਇਹੀ ਮੰਗ ਹੈ।
ਕੀ ਨਾਮ ਭਾਜੀ ਆਪਣਾ?
ਨਰਿੰਦਰ ਸਿੰਘ।